ਅੱਜ ਜਿਹੜੀ ਤੁਹਾਨੂੰ ਸੱਦਾ ਦਿੱਤਾ ਗਿਆ ਹੈ, ਅੱਜ ਬਹੁਤ ਹੀ ਅਹਿਮ ਮੁੱਦਾ ਹੈਗਾ ਕਿ ਜਿਹੜਾ ਪੰਜਾਬ ਦੇ ਵਿੱਚ ਅੱਜ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਪੰਜਾਬ ਦੇ ਵਿੱਚ ਭਖਦਾ ਮੁੱਦਾ ਬਣਾਇਆ ਗਿਆ ਹੈ। ਅਕਾਲੀ ਦਲ ਨੂੰ ਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸਰਕਾਰ ਵੱਲੋਂ। ਸਰਕਾਰ ਦੇ ਜਿਹੜੇ ਮੁੱਖ ਮੰਤਰੀ ਸਾਹਿਬ ਨੇ, ਉਹ ਬਹੁਤ ਹੀ ਰਗਲੀਆਂ ਗੱਲਾਂ ਕਰ ਰਹੇ ਨੇ, ਰੰਗੀਲੀਆਂ ਗੱਲਾਂ ਕਰ ਰਹੇ ਨੇ। ਉਹਨਾਂ ਨੂੰ ਇੱਕ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਮਰਿਆਦਾ ਵਿੱਚ ਰਹਿ ਕੇ ਰਹਿਣਾ ਚਾਹੀਦਾ। ਅਕਾਲ ਤਖਤ ਸਾਹਿਬ ਜਥੇਦਾਰ ਜਦੋਂ ਕਿਸੇ ਨੂੰ ਬੁਲਾਉਂਦੇ ਨੇ ਤਾਂ ਉੱਥੇ ਮਰਿਆਦਾ ਦੇ ਵਿੱਚ ਰਹਿਣਾ ਪੈਂਦਾ। ਜਦੋਂ ਵੀ ਕਿਤੇ ਕਿਸੇ ਵੀ ਵੱਡੇ ਤੋਂ ਵੱਡੇ ਕਿਸੇ ਵਿਅਕਤੀ ਨੂੰ ਬੁਲਾਇਆ ਗਿਆ ਤਾਂ ਉਹਨਾਂ ਨੇ ਮਰਿਆਦਾ ਜਾ ਕੇ ਸਿਰ ਝੁਕਾ ਕੇ ਉੱਥੇ ਆਪਣੇ ਆਪ ਨੂੰ ਨਿਮਾਣੇ ਸਿੱਖ ਵੱਲੋਂ ਪੇਸ਼ ਹੋ ਕੇ ਸਭ ਨੇ ਆਪਣੀਆਂ ਗਲਤੀਆਂ ਮੰਨ ਕੇ ਤੇ ਉਹਨਾਂ ਤੋਂ ਮਾਫੀਆਂ ਮੰਗੀਆਂ ਜਾਂਦੀਆਂ। ਸੋ ਇੱਥੇ ਮੁੱਖ ਮੰਤਰੀ ਸਾਹਿਬ ਇਹ ਗੱਲ ਕਹਿ ਰਹੇ ਨੇ ਕਿ ਮੈਨੂੰ ਉੱਥੋਂ live ਕੀਤਾ ਜਾਵੇ ਜਾਂ ਮੈਨੂੰ ਉੱਥੋਂ ਲੋਕਾਂ ਨੂੰ ਸੁਣਾਇਆ ਜਾਵੇ, ਕਿਉਂਕਿ ਮੁੱਖ ਮੰਤਰੀ ਸਾਡੇ ਜਿਹੜੇ ਨੇ ਸਟੇਜ ਦੇ ਕਲਾਕਾਰ ਨੇ, ਉਸ ਚਾਹੁੰਦੇ ਨੇ ਕਿ ਹਰ ਜਗ੍ਹਾ ਦੇ ਉੱਪਰ ਮੇਰੀ ਸਟੇਜ ਬਣੇ ਤੇ ਮੈਂ ਉਸ ਸਟੇਜ ਦੇ ਵਿੱਚ ਉੱਪਰ ਆਪਣੀਆਂ ਗੱਲਾਂ ਬਾਤਾਂ ਕਰਕੇ ਜਿੱਦਾਂ ਲੋਕਾਂ ਨੂੰ ਗੁੰਮਰਾਹ ਕਰਕੇ ਸਰਕਾਰ ਬਣਾ ਲਈ, ਉੱਦਾਂ ਦੀਆਂ ਗੱਲਾਂ ਕਰਨੀਆਂ ਚਾਹੁੰਦੇ ਨੇ। ਇਸ ਕਰਕੇ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਦੇ ਹਾਂ ਕਿ ਅਕਾਲ ਦਾ ਤਖਤ ਹੈ ਜਿੱਥੇ ਤੁਸੀਂ ਪੇਸ਼ ਹੋਣ ਜਾ ਰਹੇ ਹੋ, ਤੁਹਾਡੇ ਉੱਪਰ ਉੱਥੇ ਇਲਜ਼ਾਮ ਲੱਗੇ ਨੇ ਤੇ ਤੁਸੀਂ ਇੱਕ ਨਿਮਾਣੇ ਸਿੱਖ ਵੱਲੋਂ ਉੱਥੇ ਜਾ ਕੇ ਪੇਸ਼ ਹੋਣਾ, ਕਿਉਂਕਿ ਜਿਹੜਾ ਸਿੱਖ ਜਿਹੜਾ ਹੁੰਦਾ, ਪੂਰਨ ਸਿੱਖ ਜਿਹੜਾ ਹੁੰਦਾ, ਉਹਨੂੰ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਉੱਪਰ ਪੇਸ਼ ਕੀਤਾ ਜਾਂਦਾ ਹੈ, ਉਹਨੂੰ ਉੱਥੇ ਉਹਦੀ ਪੇਸ਼ੀ ਹੁੰਦੀ ਹੈ। ਪਰ ਇਹਨਾਂ ਨੂੰ ਪੇਸ਼ੀ ਉੱਥੇ ਨਹੀਂ ਕੀਤੀ ਜਾ ਰਹੀ। ਇਹਨਾਂ ਨੂੰ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਸੈਕਟਰੀਏਟ ਹੈ, ਉਸ ਸੈਕਟਰੀਏਟ ਵਿੱਚ ਇਹਨਾਂ ਦੀ ਪੇਸ਼ੀ ਹੋ ਰਹੀ ਹੈ ਤੇ ਉੱਥੇ ਇਹਨਾਂ ਨੇ ਸਿਰਫ ਹਾਂ ਜਾਂ ਨਾ ਦੇ ਵਿੱਚ ਜਵਾਬ ਦੇਣਾ। ਸੋ ਇਸ ਕਰਕੇ ਇਹਨਾਂ ਨੂੰ ਕਿਤੇ live ਨਹੀਂ ਕੀਤਾ ਜਾ ਸਕਦਾ। ਜਿਹੜੀਆਂ ਗੱਲਾਂ ਨੇ ਮਰਿਆਦਾ ਦੇ ਉਲਟ ਕਰ ਰਹੇ ਨੇ, ਮਰਿਆਦਾ ਦਾ ਪਤਾ ਨਹੀਂ ਮੁੱਖ ਮੰਤਰੀ ਸਾਹਿਬ ਨੂੰ। ਸੋ ਇਸ ਕਰਕੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਮਰਿਆਦਾ 'ਚ ਰਹਿ ਕੇ ਉੱਥੇ ਆਪਣੀ ਪੇਸ਼ੀ ਕਰੋ। ਤੇ ਇੱਕ ਮੈਂ ਗੱਲ ਹੋਰ ਕਹਿਣੀ ਚਾਹੁੰਦਾ, ਇਹ ਜਾਣਬੁੱਝ ਕੇ ਇੱਕ ਸ਼ਿਕਾਰ ਉਠਾਇਆ ਗਿਆ ਪੰਜਾਬ ਦੇ ਮੁੱਖ ਮੰਤਰੀ ਵੱਲੋਂ, ਭਗਵੰਤ ਮਾਨ ਦੀ ਕੇਸਰੀ ਕੇਜਰੀਵਾਲ ਦੀ ਟੀਮ ਵੱਲੋਂ, ਸਿਸੋਦੀਆ ਦੀ ਟੀਮ ਵੱਲੋਂ, ਕਿਉਂਕਿ ਇਹਨਾਂ ਨੇ ਜਿਹੜਾ ਕਿਹਾ ਕਿ ਅਸੀਂ ਹਰ ਤਰੀਕਾ ਵਰਤਣਾ ਪੰਜਾਬ ਦੇ ਵਿੱਚ ਦੁਬਾਰਾ ਸਰਕਾਰ ਬਣਾਉਣ ਦਾ। ਇਹਨਾਂ ਨੂੰ ਇੱਕ ਅਪੀਲ ਕਰਨੀ ਚਾਹੁੰਦੇ ਹਾਂ ਕਿ ਜਦੋਂ ਅਕਾਲ ਤਖਤ ਸਾਹਿਬ ਦੇ ਉੱਪਰ ਤਿੰਨ ਸੌ ਅਠਾਈ ਸਰੂਪਾਂ ਦੀ ਗੱਲ ਚੱਲੀ ਸੀਗੀ, ਅਕਾਲ ਤਖਤ ਸਾਹਿਬ ਨੇ ਕਮੇਟੀ ਬਣਾਈ, ਜਾਂਚ ਕਮੇਟੀ ਬਣਾਈ, ਜਿਸ ਜਾਂਚ ਕਮੇਟੀ ਨੇ ਗੁਰਸਿੱਖ ਮਰਿਆਦਾ ਦੇ ਮੁਤਾਬਕ, ਅਕਾਲ ਤਖਤ ਸਾਹਿਬ ਦੀ ਮਰਿਆਦਾ ਦੇ ਮੁਤਾਬਕ ਜਿਹੜੀ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਗਈਆਂ, ਜਿਹੜੇ ਵਿਅਕਤੀ ਉਹਦੇ ਵਿੱਚ ਗਿਲਟੀ ਪਾਏ ਗਏ, ਸੋਲਾਂ ਵਿਅਕਤੀ ਸੀਗੇ ਜਿਨ੍ਹਾਂ ਨੇ ਗਿਲਟੀ ਪਾਈ ਗਿਲਟੀ ਪਾਏ ਗਏ, ਉਹਨਾਂ ਵਿੱਚ ਜਿਹੜਾ ਮੇਨ ਸੀਗਾ ਜਿਲਤਕਾਰ ਸੀਗਾ, ਜਿਹੜਾ ਜਿਲਤਕਾਰ ਸੀਗਾ ਉਸ ਨੂੰ ਕੀ ਕੀਤਾ ਕਿ ਭਗਵੰਤ ਮਾਨ ਦੀ ਸਰਕਾਰ ਨੇ ਆਪਣੀ ਸਰਕਾਰ ਵਿੱਚ ਲੈ ਕੇ ਉਹਨੂੰ ਪਲੈਨਿੰਗ ਕਮੇਟੀ ਦਾ ਚੇਅਰਮੈਨ ਲਗਾਤਾ ਅੰਮ੍ਰਿਤਸਰ ਦਾ, ਤੇ ਉਸੇ ਬੰਦੇ ਤੋਂ ਜਿਹਨੂੰ ਸਸਪੈਂਡ ਕੀਤਾ ਗਿਆ, ਹਾਈ ਕੋਰਟ ਦੇ ਵਿੱਚੋਂ ਜਾ ਕੇ ਚਾਰ ਬੰਦੇ ਬਹਾਲ ਹੋ ਕੇ ਆ ਗਏ, ਪਰ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਫਿਰ ਵੀ ਉਹਨਾਂ ਨੂੰ ਦੁਬਾਰਾ ਸ਼ਮੂਲੀਅਤ ਕਰਾ ਕੇ ਫਿਰ ਉਹਨੂੰ ਸਸਪੈਂਡ ਕਰਕੇ ਵਾਪਸ ਭੇਜਿਆ, ਕਿਉਂਕਿ ਸਿੱਖ ਮਰਿਆਦਾ ਦੇ ਵਿੱਚ ਜਿਹੜਾ ਬੰਦਾ ਇਸ ਤਰ੍ਹਾਂ ਦਾ ਕੋਈ ਕਾਂਡ ਕਰਦਾ ਹੈ ਗੁਰੂ ਮਰਿਆਦਾ ਦੇ ਮੁਤਾਬਕ, ਉਹਨੂੰ ਕਦੇ ਵੀ ਬਖਸ਼ਿਆ ਨਹੀਂ ਜਾਂਦਾ। ਉਹਨੂੰ ਕਮੇਟੀ, ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬਾਹਰ ਕੱਢਿਆ ਤੇ ਇਹਨਾਂ ਨੇ ਉਹਨੂੰ ਜ਼ਿਲ੍ਹਾ ਪਲੈਨਿੰਗ ਕਮੇਟੀ ਦਾ ਚੇਅਰਮੈਨ ਲਗਾ ਕੇ ਤੇ ਉਹਦੇ ਰਾਹੀਂ ਅੱਜ ਇਹ ਗੱਲਾਂ ਕਰਦੇ ਫਿਰਦੇ ਆ। ਜਿਹਨੂੰ ਫੜ ਕੇ ਅੰਦਰ ਦੇਣਾ ਚਾਹੀਦਾ ਉਹਨੂੰ ਇਹ ਚੇਅਰਮੈਨ ਲਗਾ ਕੇ ਬੈਠੇ ਨੇ ਆਪਣੇ ਨਾਲ। ਸੋ ਇਸ ਕਰਕੇ ਅਪੀਲ ਕਰਦੇ ਆ ਕਿ ਪੰਜਾਬ ਦਾ ਮਾਹੌਲ ਖਰਾਬ ਕਰਨ ਵਾਲੇ ਪਾਸੇ ਨਾ ਜਾਓ। ਅਕਾਲ ਤਖਤ ਇੱਕ ਇੱਦਾਂ ਦੀ ਸੰਸਥਾ ਹੈ ਕਿ ਉਹ ਫੁੱਲ ਪਾਵਰ ਹੈ ਜਿਹਦੇ ਕੋਲ ਸਿੱਖ ਧਰਮ ਦੇ ਮੁਤਾਬਕ, ਤੇ ਜਿਹੜਾ ਕੁਝ ਮਰਜ਼ੀ ਉਹ ਜਾਂਚ ਕਰਵਾ ਕੇ, ਜਿਹੜਾ ਉਹਨਾਂ ਨੇ ਜਾਂਚ ਕੀਤੀ ਸੀ ਉਹ ਬਿਲਕੁਲ ਸਹੀ ਜਾਂਚ ਸੀ। ਸੋ ਅਸੀਂ ਉਸ ਜਾਂਚ ਤੇ ਖੜੇ ਹਾਂ। ਤੇ ਜੇ ਮੁੱਖ ਮੰਤਰੀ ਸਾਹਿਬ ਨੂੰ ਕੋਈ ਜਾਂਚ ਕਰਾਉਣ ਦਾ ਸ਼ੌਕ ਹੈ ਤਾਂ ਪਹਿਲਾਂ ਜਿਹੜਾ ਬੰਦਾ ਤੁਸੀਂ ਚੇਅਰਮੈਨ ਲਗਾਇਆ ਉਹਨੂੰ ਫੜ ਕੇ ਅੰਦਰ ਕਰੋ, ਉਹਦੇ ਤੋਂ ਵੀ ਜਾਂਚ ਲੈ ਲਓ। ਸੋ ਇਸ ਕਰਕੇ ਅਸੀਂ ਅਪੀਲ ਕਰਦੇ ਹਾਂ ਕਿ ਸਾਡੇ ਜਿਹੜੇ ਲੋਕ ਨੇ, ਜਿਹੜਾ ਸਿਸਟਮ ਹੈ ਅਕਾਲ ਤਖਤ ਸਾਹਿਬ ਦਾ, ਜੋ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਇੱਦਾਂ ਦੀ ਬਾਡੀ ਹੈ ਜਿਹੜੀ ਸਿੱਖਾਂ ਦੀ ਚੁਣੀ ਹੋਈ ਬਾਡੀ ਹੈ, ਉਹ ਬਾਡੀ ਦੇ ਕੋਲੋਂ ਜਾ ਕੇ ਸਾਰਾ ਜਿਹੜਾ ਕੋਈ ਮਰਜ਼ੀ ਲੈ ਸਕਦੇ ਨੇ। ਜੇ ਆਸੇ-ਪਾਸੇ ਸਿੱਟ ਇਹਨਾਂ ਦੀ ਤੁਰੀ ਫਿਰਦੀ ਆ, ਉਹ ਕੋਈ ਫਾਇਦਾ ਨਹੀਂ ਹੋਣਾ। ਉਹ ਸਿਰਫ ਤੇ ਸਿਰਫ ਇੱਕ ਮਿਲੀ ਭੁਗਤ ਦੇ ਨਾਲ ਸਿੱਟ ਜਿਹੜੀ ਆ ਉਹਨਾਂ ਪਰਾਂ ਫਿਰਦੀ ਆ। ਜਦੋਂ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਹੁਕਮ ਕੀਤਾ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਪ੍ਰਧਾਨ ਹੈ ਉਹਦੇ ਕੋਲੋਂ ਜਿਹੜੀ ਮਰਜ਼ੀ ਚੀਜ਼ ਸਿੱਟ ਲੈਣੀ ਚਾਹਵੇ ਉਹ ਦੇ ਸਕਦੇ ਨੇ, ਕਿਉਂਕਿ ਜਿਹੜੀਆਂ ਚੀਜ਼ਾਂ ਦੀ ਜਾਂਚ ਕਰਨੀ ਚਾਹੀਦੀ ਉਹ ਤਾਂ ਸਾਰੀ ਓਪਨ ਹੈ। ਉਹ ਅਕਾਲ ਤਖਤ ਸਾਹਿਬ ਨੇ ਓਪਨ ਕੀਤੀ ਹੋਈ ਹੈ, ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਓਪਨ ਕੀਤੀ ਹੈ। ਜਿਹੜਾ ਮਰਜ਼ੀ ਬੰਦਾ, ਬੁੱਕ ਛਪੀ ਹੋਈ ਹੈ, ਬੁੱਕ ਪੜ੍ਹੇ ਤੇ ਜਿਹੜਾ ਮਰਜ਼ੀ ਉਹਦੀ ਜਾਂਚ ਸਮਝ ਲਵੇ। ਸੋ ਇਸ ਕਰਕੇ ਅਪੀਲ ਕਰਦੇ ਹਾਂ ਕਿ ਇਸ ਗੱਲ ਤੋਂ ਬਾਜ਼ ਆਉਣਾ ਚਾਹੀਦਾ, ਪੰਜਾਬ ਨੂੰ ਅੱਗ ਲਾਉਣ ਵਾਲੇ ਪਾਸੇ ਲੈ ਕੇ ਨਹੀਂ ਜਾਣਾ ਚਾਹੀਦਾ। ਪੰਜਾਬ ਦੇ ਮੁੱਖ ਮੰਤਰੀ ਸਿਰਫ ਤਾਨਾਸ਼ਾਹੀ ਦਾ ਰਾਜ ਕਰ ਰਹੇ ਨੇ। ਜਿਹੜੇ ਕਿ ਪੰਜਾਬ ਦੇ ਮੁੱਖ ਮੰਤਰੀ ਜਦੋਂ ਦੂਜੀਆਂ ਸਰਕਾਰਾਂ ਸੀਗੀਆਂ ਉਹ ਕਹਿੰਦੇ ਸੀ ਜਹਾਜ਼ਾਂ ਦੇ, ਫਲਾਣੀਆਂ ਚੀਜ਼ਾਂ ਦੇ, ਭਲਮਕੀ ਚੀਜ਼ਾਂ ਦੇ, ਆਹ ਕਰਕੇ ਉਹ ਕਰਕੇ, ਤੇ ਸਾਰੀਆਂ ਚੀਜ਼ਾਂ ਬੋਲਦੇ ਸੀ। ਕਿਸੇ ਵੀ ਕਦੇ ਕਿਸੇ ਪੱਤਰਕਾਰ ਤੇ ਪਰਚਾ ਨਹੀਂ ਸੀ ਦਿੱਤਾ ਗਿਆ, ਕਿਉਂਕਿ ਇਹਦੇ ਨਾਲ ਸੀਗੇ ਸਾਰੇ ਬੰਦੇ। ਜੇ ਉਹਨਾਂ ਨੇ ਜਹਾਜ਼ ਤੇ ਕੋਈ ਗੱਲ ਪੁੱਛੀ ਜਾਂ ਕੋਈ ਵੀ ਗੱਲ ਪੁੱਛਦੇ ਨੇ ਤਾਂ ਸਭ ਤੇ ਪਰਚੇ ਦੇ ਕੇ ਅੰਦਰ ਬੰਦ ਕਰਨ ਦੀ ਕੋਸ਼ਿਸ਼ ਕਰਦੇ ਆ। ਮੁੱਖ ਮੰਤਰੀ ਸਾਹਿਬ, ਇਹ ਤਾਨਾਸ਼ਾਹੀ ਬਹੁਤਾ ਚਿਰ ਨਹੀਂ ਚੱਲਦੀ, ਤੁਹਾਡੇ ਅੱਠ ਨੌ ਮਹੀਨੇ ਰਹਿੰਦੇ ਨੇ ਤੇ ਪੰਜਾਬ ਦੇ ਲੋਕਾਂ ਨੇ ਸੰਤਾਪ ਤੁਹਾਡਾ ਭੁਗਤ ਲਿਆ, ਭੋਗ ਲੈਣਗੇ, ਪਰ ਤੁਹਾਨੂੰ ਕਦੇ ਭੁੱਲਣਗੇ ਨਹੀਂ ਲੋਕ ਪੰਜਾਬ ਦੇ। ਇਸ ਗੱਲ ਨੂੰ ਯਾਦ ਰੱਖਿਓ। ਸੋ ਇਸ ਕਰਕੇ ਮਰਿਆਦਾ 'ਚ ਰਹਿ ਕੇ ਜਿਹੜਾ ਕੁਛ ਮਰਜ਼ੀ ਹੋ ਅਕਾਲ ਤਖਤ ਸਾਹਿਬ ਤੇ ਜਾ ਕੇ ਆਪਣਾ ਪੇਸ਼ੀ ਹੋ ਕੇ ਆਪਣੀ ਪੇਸ਼ੀ ਲੈ ਕੇ ਆਓ। ਤੇ ਅਸੀਂ ਵੀ ਤੁਹਾਨੂੰ ਇਹ ਕਹਿੰਦੇ ਹਾਂ ਕਿ ਤੁਹਾਨੂੰ ਗੁਰੂ ਪਾਤਸ਼ਾਹ ਸਰਮਤ ਬਖਸ਼ਿਸ਼ ਕਰੇ ਕਿ ਤੁਹਾਨੂੰ ਗੁਰੂ ਘਰ ਦੀ ਸਮਝ ਆ ਜਾਵੇ। ਆਹੀ ਸਾਡੀ ਅਪੀਲ ਹੈ ਕਿ ਤੁਹਾਨੂੰ ਗੁਰੂ ਪਾਤਸ਼ਾਹ ਕਿਰਪਾ ਕਰਨ ਤੁਹਾਨੂੰ ਸਮਝ ਆਵੇ ਇਸ ਗੱਲ ਦੀ।
ਦਿੱਲੀ ਦੀ ਸਾਬਕਾ ਮੁੱਖ ਮੰਤਰੀ ਦੇ ਉੱਪਰ ਆਰੋਪ ਲੱਗੇ, ਵਿਧਾਨ ਸਭਾ ਦੇ ਵਿੱਚ ਉਸ ਨੇ ਗੁਰੂ ਸਾਹਿਬ ਬਾਰੇ ਅਪਸ਼ਬਦ ਬੋਲੇ। ਇਸ ਮਾਮਲੇ ਦੇ ਵਿੱਚ ਪੰਜਾਬ ਪੁਲਿਸ ਨੇ ਬੜੀ ਤੇਜ਼ੀ ਵਿਖਾਉਂਦੇ ਹੋਏ ਇੱਕ ਪਰਚਾ ਦਰਜ ਕੀਤਾ ਵੀ ਅਸੀਂ ਵੀਡੀਓ ਦੇਖੀ, ਉਹ ਫੇਕ ਸੀ, ਜਿਸ ਕਰਕੇ ਉਹਨਾਂ ਦੇ ਇੱਕ ਪਰਚਾ ਦਰਜ। ਲੇਕਿਨ ਜਿਹੜੀ ਮੁੱਖ ਮੰਤਰੀ ਦੀ ਇੱਕ ਵੀਡੀਓ ਵਾਇਰਲ ਹੋਈ ਆ, ਜਿਹਦੇ ਵਿੱਚ ਉਹ ਕਾਫੀ ਜਿਹੜੀ ਗੁਰੂ ਸਾਹਿਬ ਦੀ ਬੇਅਦਬੀ ਕਰ ਰਹੇ ਨੇ, ਉਹ ਵੀਡੀਓ ਫੇਕ ਹੈ ਜਾਂ ਸਹੀ ਹੈ, ਉਸ ਨੂੰ ਲੈ ਕੇ ਵੀ ਹਾਲੇ ਤੱਕ ਜਾਂਚ ਨਹੀਂ ਹੋਈ। ਕੀ ਲੱਗਦਾ ਹੈ ਸਰਕਾਰ ਨੂੰ ਉਹਦੀ ਵੀ ਜਾਂਚ ਕਰਨੀ ਚਾਹੀਦੀ?
ਬਿਲਕੁਲ ਕਰਨੀ ਚਾਹੀਦੀ ਹੈ। ਜਦੋਂ ਤੁਸੀਂ ਇੱਕ ਛੂ ਮੰਤਰ ਕਰਕੇ ਬੀਬੀ ਨੂੰ ਕਲੀਨ ਚਿੱਟ ਦੇ ਕੇ ਬਹਿ ਗਏ, ਇਹਨਾਂ ਦੇ ਲੋਕ ਪਰਚਾ ਵੀ ਦਰਜ ਕਰਕੇ ਬਹਿ ਗਏ, ਸੋ ਤੁਹਾਡੇ ਕੋਲ ਕਿਹੜੀ ਆ ਗਈ ਇਹ ਜਿਹੜੀ ਇਹ ਕਿ ਇਹ ਜਿਹੜੀ ਸਾਡੀ ਇੱਕ ਕਸਟੋਡੀਅਨ ਹੈਗੀ ਆ, ਇਹ ਦਿੱਲੀ ਜਿਹੜੀ ਵਿਧਾਨ ਸਭਾ ਹੈਗੀ ਉਹਦਾ ਕਸਟੋਡੀਅਨ ਹੈ, ਉਹ ਉਹਨਾਂ ਕੋਲੋਂ ਕੋਈ ਤੁਹਾਡੀ ਕੋਈ ਤੁਸੀਂ ਉਹਨਾਂ ਦੇ ਪਿਕਚਰ ਨਹੀਂ ਲਈ, ਕੋਈ ਕੁਛ ਨਹੀਂ ਲਿਆ, ਤੁਸੀਂ ਕਿਸ ਤਰ੍ਹਾਂ ਜਾਂਚ ਕਰ ਲਈ? ਉਹ ਵੀ ਜਾਂਚ ਤੁਹਾਡੀ ਜਾਲੀ ਹੈ। ਅਸੀਂ ਇਸ ਗੱਲ ਦੀ ਮੰਗ ਕਰਦੇ ਹਾਂ, ਜਿੱਥੇ ਭਾਰਤ ਸਰਕਾਰ ਦੀ ਕੋਲੋਂ ਮੰਗ ਕਰਦੇ ਹਾਂ ਕਿ ਉਸ ਜਿਹੜੀ ਤੁਹਾਡੀ ਕਸਟੋਡੀਅਨ ਹੈ ਦਿੱਲੀ ਵਿਧਾਨ ਸਭਾ ਦੇ ਵਿੱਚ, ਉਸ ਵੀਡੀਓ ਨੂੰ ਰਿਲੀਜ਼ ਕੀਤਾ ਜਾਵੇ, ਉਸ ਵੀਡੀਓ ਦੀ ਜਾਂਚ ਕਰਵਾ ਕੇ ਉਸ ਬੀਬੀ ਨੂੰ ਸਜ਼ਾ ਦਿੱਤੀ ਜਾਵੇ। ਤੇ ਜਿੱਥੇ ਭਗਵੰਤ ਮਾਨ ਦਾ ਸਵਾਲ ਹੈ, ਭਗਵੰਤ ਮਾਨ ਨੂੰ ਇੱਕ ਬੰਦਾ ਥਾਪੀਆਂ ਮਾਰ ਕੇ ਜਿਹੜੀਆਂ ਵੀਡੀਓ ਭੇਜ ਰਿਹਾ, ਜਿਹੜਾ ਉਹ ਕਹਿ ਰਿਹਾ ਕਿ ਭਗਵੰਤ ਮਾਨ ਦੀ ਵੀਡੀਓ ਹੈ, ਭਗਵੰਤ ਮਾਨ ਕੀ, ਕੇਜਰੀਵਾਲ ਕੀ, ਉਹਦੀ ਪੂਰੀ ਟੀਮ ਇੱਕ ਵੀ ਸਵਾਲ ਦਾ ਉਹਦਾ ਜਵਾਬ ਨਹੀਂ ਦੇ ਸਕੀ। ਸੋ ਇਸ ਕਰਕੇ ਅਸੀਂ ਇਹ ਵੀ ਕਹਿੰਦੇ ਹਾਂ ਕਿ ਭਗਵੰਤ ਮਾਨ ਜੀ, ਤੁਸੀਂ ਉਹਦੀ ਤਾਂ ਬੜੀ ਜਲਦੀ ਜਾਂਚ ਕਰਵਾਤੀ, ਤੇ ਤੁਸੀਂ ਆਪਣੇ ਵਾਲੀ ਵੀਡੀਓ ਦੀ ਜਾਂਚ ਕਦੋਂ ਕਰਵਾਓਗੇ? ਉਸ ਵੀਡੀਓ ਦੀ ਵੀ ਅਸੀਂ ਜਾਂਚ ਕਰਾਉਣ ਦੀ ਮੰਗ ਕਰਦੇ ਹਾਂ। ਭਾਰਤ ਸਰਕਾਰ ਤੋਂ ਵੀ ਮੰਗ ਕਰਦੇ ਹਾਂ ਕਿ ਉਹ ਲਿਆ ਕੇ ਸਪਸ਼ਟ ਕੀਤਾ ਜਾਵੇ ਕਿ ਭਗਵੰਤ ਮਾਨ ਜੀ ਜਿਹੜੇ ਗੁਰੂ ਸਾਹਿਬਾਨ ਦੀ ਤਸਵੀਰਾਂ ਦੇ ਉੱਪਰ ਸ਼ਰਾਬ ਦੇ ਛਿੱਟੇ ਮਾਰ ਰਹੇ ਨੇ, ਤੇ ਜਿਹੜਾ ਕੋਈ ਇੱਕ ਹੋਰ ਗੱਲ ਕੀਤੀ ਜਾ ਰਹੀ ਹੈ, ਸਾਡੇ ਮਹਾਨ ਸ਼ਹੀਦ ਜਿਹੜੇ ਕਿ ਸਾਡੇ ਅਕਾਲ ਤਖਤ ਸਾਹਿਬ ਨੇ ਜਿਨ੍ਹਾਂ ਨੂੰ ਪ੍ਰਵਾਨਗੀ ਦਿੱਤੀ ਹੈ, ਸ਼ਹੀਦ ਦਾ ਦਰਜਾ ਦਿੱਤਾ ਹੈ, ਸੰਤਾਂ ਦੀ ਫੋਟੋ ਦੇ ਉੱਪਰ ਵੀ ਕੁਝ ਕਰ ਰਿਹਾ ਜਾ ਰਿਹਾ। ਸੋ ਇਸ ਕਰਕੇ ਅਪੀਲ ਕਰਦੇ ਹਾਂ ਕਿ ਆਹ ਅੱਗ ਲਾਉਣ ਦੀ ਕੋਸ਼ਿਸ਼ ਨਾ ਕਰੋ ਪੰਜਾਬ ਨੂੰ। ਪੰਜਾਬ ਨੇ ਬਹੁਤ ਸੰਤਾਪ ਭੋਗ ਲਿਆ, ਪੰਜਾਬ ਨੇ ਬਹੁਤ ਤਕਲੀਫਾਂ ਝੱਲ ਲਈਆਂ, ਪੰਜਾਬ ਅੱਜ ਪੂਰੇ ਦੇਸ਼ ਨਾਲੋਂ ਪੰਜਾਹ ਸਾਲ ਪਿੱਛੇ ਚਲਾ ਗਿਆ। ਸੋ ਇਸ ਕਰਕੇ ਅਪੀਲ ਹੈ ਕਿ ਇਸ ਗੱਲ ਨੂੰ ਵੀ ਜਲਦੀ ਕੰਟਰੋਲ ਕਰਨਾ ਚਾਹੀਦਾ। ਭਾਰਤ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਕਿ ਜਾਂਚ ਕਰਵਾ ਕੇ ਇਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਉਹ ਖਤਮ ਕਰ ਦੇਣਾ ਚਾਹੀਦਾ। ਸੋ ਇਹ ਇਹ ਅਪੀਲ ਆ ਸਾਡੀ।